6 ਸੂਬਿਆਂ ਅਤੇ 2 ਕੇਂਦਰ ਸ਼ਾਸਤ ਪ੍ਰਦੇਸ਼ਾਂ 'ਚ ਪੈਂਦੇ 58 ਸੰਸਦੀ ਹਲਕਿਆਂ 'ਚ ਵੋਟਾਂ ਪੈਣ ਦਾ ਕੰਮ ਕਰੜੇ ਸੁਰੱਖਿਆ ਪ੍ਰਬੰਧਾਂ ਹੇਠ ਅਮਨ ਅਮਾਨ ਨਾਲ ਜਾਰੀ ਹੈ। ਸਵੇਰੇ 7 ਵਜੇ ਤੋਂ ਸ਼ੁਰੂ ਹੋਇਆ ਮਤਦਾਨ ਸ਼ਾਮ 6 ਵਜੇ ਤੱਕ ਜਾਰੀ ਰਹੇਗਾ। ਇਸ ਗੇੜ ਹੇਠ ਹਰਿਆਣਾ ਦੀਆਂ 10, ਦਿੱਲੀ ਦੀਆਂ 7, ਜੰਮੂ ਕਸ਼ਮੀਰ ਦੇ 1, ਝਾਰਖੰਡ ਦੀਆਂ 4, ਓਡੀਸ਼ਾ ਦੀਆਂ 6, ਬਿਹਾਰ ਦੀਆਂ 8, ਉੱਤਰ ਪ੍ਰਦੇਸ਼ ਦੀਆਂ 14 ਅਤੇ ਪੱਛਮੀ ਬੰਗਾਲ ਦੀਆਂ 8 ਸੀਟਾਂ ਤੇ ਵੋਟਾਂ ਪਵਾਈਆਂ ਜਾ ਰਹੀਆਂ ਨੇ। ਇਸ ਗੇੜ 'ਚ ਕੁੱਲ 899 ਉਮੀਦਵਾਰ ਆਪਣੀ ਸਿਆਸੀ ਕਿਸਮਤ ਅਜ਼ਮਾ ਰਹੇ ਨੇ। ਅੱਜ ਜਿਹੜੇ ਪ੍ਰਮੁੱਖ ਨੇਤਾਵਾਂ ਦੀ ਕਿਸਮਤ EVM 'ਚ ਬੰਦ ਹੋ ਜਾਵੇਗੀ, ਉਹਨਾਂ ਵਿੱਚ BJP ਦੇ ਸੀਨੀਅਰ ਨੇਤਾ ਧਰਮਿੰਦਰ ਪ੍ਰਧਾਨ, ਮੇਨਕਾ ਗਾਂਧੀ, ਮਨੋਹਰ ਲਾਲ ਖੱਟਰ, ਸੰਬਿਤ ਪਾਤਰਾ ਤੇ ਮਨੋਜ ਤਿਵਾਰੀ ਸ਼ਾਮਲ ਨੇ। ਕਾਂਗਰਸ ਵੱਲੋਂ ਦੀਪੇਂਦਰ ਸਿੰਘ ਹੁੱਡਾ, ਕੁਮਾਰੀ ਸ਼ੈਲਜਾ, ਰਾਜ ਬੱਬਰ ਤੇ ਕਨ੍ਹਈਆ ਕੁਮਾਰ ਸ਼ਾਮਲ ਨੇ। ਇਸ ਗੇੜ 'ਚ PDP ਪ੍ਰਮੁੱਖ ਮਹਿਬੂਬਾ ਮੁਫਤੀ ਵੀ ਚੋਣ ਮੈਦਾਨ 'ਚ ਨੇ। ਜੰਮੂ ਕਸ਼ਮੀਰ ਦੀ ਅਨੰਤਨਾਗ ਰਾਜੌਰੀ ਪਾਰਲੀਮਾਨੀ ਹਲਕੇ ਵਿੱਚ 25,000 ਤੋਂ ਵੱਧ ਕਸ਼ਮੀਰੀ ਸ਼ਰਨਾਰਥੀ ਅੱਜ ਆਪਣੇ ਵੋਟ ਪਾਉਣ ਦੇ ਹੱਕ ਦਾ ਇਸਤੇਮਾਲ ਕਰ ਰਹੇ ਨੇ। ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਪੂਰੇ ਇੰਤਜ਼ਾਮ ਕੀਤੇ ਗਏ ਨੇ।